ਪੰਜਾਬ ਦੇ ਵਿੱਚ ਤਹਿਸੀਲਦਾਰਾਂ ਵੱਲੋਂ ਹੜਤਾਲ ਕਰ ਦਿੱਤੀ ਗਈ ਸੀ। ਪੰਜਾਬ ਦੇ ਵਿੱਚ ਕੋਈ ਵੀ ਤਹਿਸੀਲਦਾਰ ਵੱਲੋਂ ਰਜਿਸਟਰੀ ਨਹੀਂ ਕੀਤੀ ਜਾ ਰਹੀ ਸੀ, ਜਿਸ ਦੇ ਵਿੱਚ ਅੱਜ ਪੰਜਾਬ ਦੇ CM ਭਗਵੰਤ ਮਾਨ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਜੋ ਹੈ ਪੋਸਟ ਪਾਈ ਜਾਂਦੀ ਹੈ। ਉਸ ਤੇ ਉਹਨਾਂ ਨੇ ਤਹਿਸੀਲਦਾਰਾਂ ਨੂੰ ਵਾਰਨਿੰਗ ਦਿੱਤੀ ਜਾਂਦੀ ਹੈ ਤੇ ਉਹਨਾਂ ਵੱਲੋਂ ਕਿਹਾ ਜਾਂਦਾ, ਤੁਸੀਂ ਨਹੀਂ ਕੰਮ ਕਰੋਗੇ, ਅਸੀਂ ਉਹਨਾਂ ਦੇ ਤੁਹਾਡੇ ਉੱਤੇ ਹੋਰ ਵੀ ਤਹਿਸੀਲਦਾਰ ਬਿਠਾ ਦਿੱਤੇ ਜਾਣਗੇ, ਨਾਇਬਦਾਰ ਬਿਠਾਏ ਜਾਣਗੇ, ਉਹ ਕੰਮ ਕਰਨਗੇ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਕਿਹੜਾ ਰਜਿਸਟਰੀਆਂ ਦਾ ਕੰਮ ਸਟਾਰਟ ਹੋ ਚੁੱਕਾ ਹੈ। ਜੀ ਹਾਂ, ਆਪਾਂ ਗੱਲ ਕਰ ਰਹੇ ਹਾਂ ਜਲੰਧਰ ਦੇ ਵਿੱਚ। ਜਲੰਧਰ ਦੇ ਤੁਸੀਂ ਦੇਖ ਰਹੇ ਹੋ, ਆਪਾਂ ਤਹਿਸੀਲ ਦੇ ਅੰਦਰ ਖੜੇ ਹਾਂ, ਕਿਤੇ ਰਜਿਸਟਰੀਆਂ ਦਾ ਕੰਮ ਸਟਾਰਟ ਹੋ ਚੁੱਕਾ ਹੈ। ਲੋਕ ਆਪਣੀਆਂ ਰਜਿਸਟਰੀਆਂ ਕਰਾਉਣੀਆਂ ਸ਼ੁਰੂ ਹੋ ਚੁੱਕੇ ਨੇ, ਜਿੱਥੇ ਤਹਿਸੀਲਦਾਰ ਸਾਹਿਬ ਕਿਹੜੇ ਆਪਣੀ ਆਪਣੀਆਂ ਸੀਟਾਂ ਤੇ ਬਹਿਣੇ ਸ਼ੁਰੂ ਹੋ ਚੁੱਕੇ ਤੇ ਉੱਥੇ ਜੋ ਪਿਛਲੇ 2 ਦਿਨਾਂ ਤੋਂ ਕੰਮ ਨਹੀਂ ਹੋ ਰਿਹਾ ਸੀ, ਤਾਂ ਹੁਣ ਕੰਮ ਕਿਹੜਾ ਉਹ ਸਟਾਰਟ ਹੋ ਚੁੱਕਾ ਹੈ। ਤੁਹਾਨੂੰ ਤਸਵੀਰਾਂ ਦਿਖਾ ਰਿਹਾ ਜਲੰਧਰ ਦੇ ਤਹਿਸੀਲ ਦੀਆਂ, ਕਿੱਥੇ ਤਹਿਸੀਲਦਾਰ ਵੱਲੋਂ ਉੱਥੇ ਆਪਣੀ ਜੋ ਹੈ ਕੰਮਾਂ ਦੇ ਸੀਟਾਂ ਦੇ ਉੱਤੇ ਬਹਿ ਚੁੱਕੇ ਨੇ ਤੇ ਇੱਥੇ ਹੁਣ ਕੰਮ ਕਦੋਂ ਸਟਾਰਟ ਹੋ ਜਾਂਦਾ। ਕੰਮ ਸਟਾਰਟ ਹੋਣ ਤੋਂ ਬਾਅਦ ਵਿਧਾਇਕ ਵੀ ਇੱਥੇ ਪਹੁੰਚਦੇ ਨੇ, ਵਿਧਾਇਕ ਚੈੱਕ ਕਰਦੇ ਨੇ ਹਰ ਡਿਪਾਰਟਮੈਂਟ। ਗੱਲ ਕਰੀਏ, ਅਸੀਂ ਇਸ ਟਾਈਮ ਖੜੇ ਹਾਂ ਤਹਿਸੀਲ 1 ਦੇ ਵਿੱਚ, ਕਿੱਥੇ ਤਹਿਸੀਲਦਾਰ ਸਾਹਿਬ ਕਿਹੜੇ ਆਪਣੇ ਉਹ ਰਜਿਸਟਰੀਆਂ ਕਿਹੜੀਆਂ ਕੰਮ ਸ਼ੁਰੂ ਹੋ ਚੁੱਕੇ। ਪਿਛਲੇ 2 ਦਿਨਾਂ ਤੋਂ ਕਿਹੜਾ ਕੰਮ ਨਹੀਂ ਹੋ ਰਿਹਾ ਸੀ ਤੇ ਕਿਦੋਂ ਪੰਜਾਬ ਦੇ CM ਭਗਵੰਤ ਮਾਨ ਵੱਲੋਂ ਇੱਕ ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟ ਪਾਈ ਜਾਂਦੀ, ਉਸ ਤੋਂ ਬਾਅਦ ਕਿਹੜੇ ਤਹਿਸੀਲਦਾਰ ਆਪਣੀ ਆਪਣੀਆਂ ਕੁਰਸੀਆਂ ਤੇ ਬਹਿ ਕੇ ਕਿਹੜੇ ਕੰਮ ਸਟਾਰਟ ਕਰ ਦਿੱਤਾ ਗਿਆ। ਤੁਸੀਂ ਦੇਖ ਰਹੇ ਹੋ, ਅਸੀਂ ਇਸ ਟਾਈਮ ਜਲੰਧਰ ਦੇ ਤਹਿਸੀਲ ਦੇ ਵਿੱਚ ਖੜੇ ਹਾਂ। ਤਹਿਸੀਲ 1 ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਕਿਤੇ ਤਹਿਸੀਲਦਾਰ ਉਹਨਾਂ ਦੇ ਨਾਲ ਸਟਾਫ ਕਿਹੜਾ ਉਹ ਅੰਦਰ ਬਹਿ ਕੇ ਕੰਮ ਕਰ ਰਹੇ ਨੇ ਤੇ ਲੋਕ ਆਪਣੀਆਂ ਅਪਾਇੰਟਮੈਂਟਾਂ ਉਠਾ ਚੱਕ ਕੇ ਕਿਹੜੇ ਆਪਣੀਆਂ ਰਜਿਸਟਰੀਆਂ ਵੀ ਕਿਹੜੀਆਂ ਸ਼ੁਰੂਆਤ ਕਰ ਦਿੱਤੀ ਗਈ ਹੈ, ਜਿਸ ਦੀਆਂ ਤੁਸੀਂ ਦੇਖ ਰਹੇ ਹੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਕਿਹੜੇ ਲੋਕ ਆ ਰਹੇ ਆਪਣਾ ਜੋ ਰਜਿਸਟਰੀਆਂ ਵੀ ਉਹ ਕਰਵਾਈਆਂ ਜਾ ਰਹੀਆਂ। ਫਿਰ ਅਸੀਂ ਤੁਹਾਨੂੰ ਦੂਸਰੇ ਪਾਸੇ ਵੀ ਲੈ ਕੇ ਜਾਂਦੇ ਹਾਂ। ਇਹ ਕਾਰਨ ਕੀ ਸੀ, ਕਿਉਂ ਤਹਿਸੀਲਦਾਰਾਂ ਨੇ ਹੜਤਾਲ ਕੀਤੀ ਸੀ? ਉਹਨਾਂ ਦਾ ਕਹਿਣਾ ਵਿਜੀਲੈਂਸ ਵੱਲੋਂ ਲਗਾਤਾਰ ਉਹਨਾਂ ਦੇ ਉੱਤੇ ਕਿਹੜੀ ਹੈ ਕਾਰਵਾਈ ਕੀਤੀ ਜਾਂਦੀ ਹੈ। ਕਾਰਵਾਈ ਕਰਨ ਤੋਂ ਬਾਅਦ ਜਦੋਂ ਤਹਿਸੀਲ ਆਪਣੇ ਤਹਿਸੀਲਦਾਰਾਂ ਵੱਲੋਂ ਪੰਜਾਬ ਦੇ ਵਿੱਚ ਹੜਤਾਲ ਕਰ ਦਿੱਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਹੁਣ ਅੱਜ ਦੁਪਹਿਰ ਤੋਂ ਬਾਅਦ ਕੰਮ ਕਿਹੜਾ ਤਹਿਸੀਲਦਾਰਾਂ ਵੱਲੋਂ ਕਿਹੜਾ ਸ਼ੁਰੂਆਤ ਕਰ ਦਿੱਤੀ ਗਈ ਹੈ। ਤਹਿਸੀਲ 2 ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਕਿੱਥੇ ਵਿਜੀਲੈਂਸ ਵੱਲੋਂ ਪੰਜਾਬ ਦੇ ਵਿੱਚ ਕਾਰਵਾਈ ਜੋ ਹੈ ਸਖਤੀ ਵਰਤੀ ਜਾ ਰਹੀ ਸੀ, ਉਸ ਤੇ ਸਖਤੀ ਕਿਹੜੀ ਹੈ, ਉਸ ਤੋਂ ਬਾਅਦ ਤਹਿਸੀਲਦਾਰ ਧਰਨੇ ਜੋ ਹੈ ਹੜਤਾਲ ਕਰ ਦਿੱਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਕਿਹੜਾ ਅੱਜ ਜਦੋਂ ਪੰਜਾਬ ਦੇ CM ਭਗਵੰਤ ਮਾਨ ਵੱਲੋਂ ਇੱਕ ਪੋਸਟ ਪਾ ਕੇ ਜੋ ਹੈ ਪੋਸਟ ਪਾਉਣ ਤੋਂ ਬਾਅਦ ਉਸ ਦੁਪਹਿਰ ਤੋਂ ਕਿਹੜਾ ਕੰਮ ਸਟਾਰਟ ਹੋ ਚੁੱਕਿਆ ਹੈ। ਤੁਹਾਨੂੰ ਤਸਵੀਰਾਂ, ਅਸੀਂ ਇਸ ਟਾਈਮ ਖੜੇ ਹਾਂ ਤਹਿਸੀਲ 2 ਦੇ ਵਿੱਚ, ਕਿੱਥੇ ਤਹਿਸੀਲਦਾਰ ਵੱਲੋਂ ਜੋ ਹੈ ਆਪਣੀਆਂ ਰਜਿਸਟਰੀਆਂ ਕਰਾਉਣੀਆਂ, ਲੋਕਾਂ ਦੀਆਂ ਰਜਿਸਟਰੀਆਂ ਕਿਹੜੀਆਂ ਕਰਾਉਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ, ਜਿੱਥੇ ਪਿੱਛੇ ਸ਼ੁੱਕਰਵਾਰ ਤੱਕ ਪੰਜਾਬ ਦੇ ਵਿੱਚ ਤਹਿਸੀਲਦਾਰਾਂ ਵੱਲੋਂ ਹੜਤਾਲ ਕਰ ਦਿੱਤੀ ਗਈ ਸੀ ਤੇ ਉੱਥੇ ਪੰਜਾਬ ਦੇ CM ਭਗਵੰਤ ਮਾਨ ਵੱਲੋਂ ਅੱਜ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾਈ ਜਾਂਦੀ ਹੈ। ਪੋਸਟ ਪਾਉਣ ਤੋਂ ਉਹਨਾਂ ਨੇ ਸਿੱਧਾ ਤਹਿਸੀਲਦਾਰਾਂ ਨੂੰ ਜੋ ਹੈ ਉਹਨਾਂ ਨੇ ਕਹਿ ਦਿੱਤਾ ਗਿਆ ਸੀ, ਜਿਸ ਦੇ ਵਿੱਚ ਕੰਮ ਲੋਕ ਤਹਿਸੀਲਦਾਰ ਆਪਣੇ ਕਿਹੜੇ ਹੜਤਾਲ ਤੇ ਗਏ ਨੇ, ਉਹ ਹੜਤਾਲ ਤੇ ਬੈਠੇ ਰਹਿਣ, ਨਹੀਂ ਤੇ ਉਹਨਾਂ ਨੂੰ ਆਪਣੀ ਸੀਟ ਦੇ ਉੱਤੇ ਕੰਮ ਕਰਨ ਦਾ ਕਿਹੜਾ ਕੰਮ ਉਹ ਕਰ ਸਕਣ। ਜਿਸ ਦੇ ਵਿੱਚ ਅੱਜ ਪੰਜਾਬ ਦੇ CM ਆਪ ਖਰੜ ਦੇ ਤਹਿਸੀਲ ਦੇ ਵਿੱਚ ਪਹੁੰਚਦੇ ਨੇ ਤੇ ਉੱਥੇ ਜਾ ਕੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਤੇ ਉੱਥੇ ਕਿਹੜਾ ਕੰਮ ਸਟਾਰਟ ਕਰ ਦਿੱਤਾ ਜਾਂਦਾ। ਤੁਸੀਂ ਦੇਖ ਰਹੇ ਹੋ, ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਲੰਧਰ ਦੀਆਂ। ਜਲੰਧਰ ਦੇ ਵਿੱਚ ਵੀ ਕਿਹੜਾ ਦੁਪਹਿਰ ਤੋਂ ਕੰਮ ਸਟਾਰਟ ਹੋ ਚੁੱਕਾ ਹੈ। ਤੁਸੀਂ ਦੇਖ ਰਹੇ ਹੋ ਕਿ ਜੋ ਆਪਣੇ ਮੁਲਾਜ਼ਮ ਹੈ, ਉਹ ਆਪਣੀ ਆਪਣੀਆਂ ਸੀਟਾਂ ਤੇ ਬਹਿ ਕੇ ਕੰਮ ਸ਼ੁਰੂਆਤ ਕਰ ਦਿੱਤੀ ਗਈ ਹੈ ਤੇ ਉੱਥੇ ਪੰਜਾਬ ਦੇ CM ਭਗਵੰਤ ਮਾਨ ਵੱਲੋਂ ਵੀ ਉਹਨਾਂ ਨੇ ਜੋ ਹੈ ਪੋਸਟ ਪਾ ਕੇ ਤੇ ਉਸ ਤੋਂ ਬਾਅਦ ਕਿਹੜੇ ਤਹਿਸੀਲਦਾਰ ਆ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ, ਉਹ ਆਪਣੀ ਆਪਣੀਆਂ ਸੀਟਾਂ ਤੇ ਬਹਿ ਕੇ ਕੰਮ ਸਟਾਰਟ ਕਿਹੜਾ ਉਹਨਾਂ ਵੱਲੋਂ ਕਰ ਦਿੱਤਾ ਗਿਆ ਸੀ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।